ਨਾਲ ਮੈਂ ਹਾਂ ਚੰਨਪ੍ਰੀਤ ਕੌਰ। ਕੇਂਦਰ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਗੈਂਗਸਟਰ ਨੂੰ ਅੱਤਵਾਦੀ ਐਲਾਨਿਆ ਜਾ ਰਿਹਾ ਹੈ। ਜੀ ਹਾਂ, ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਦਾ ਰਾਈਟ ਹੈਂਡ ਤੇ ਸਿੱਧੂ ਮੂਸੇਵਾਲੇ ਦਾ ਮਾਸਟਰਮਾਈਂਡ ਗੋਲਡੀ ਬਰਾੜ ਨੂੰ ਕੇਂਦਰ ਦੇ ਵੱਲੋਂ ਅੱਤਵਾਦੀ ਐਲਾਨ ਦਿੱਤਾ ਹੈ। ਯੂਆਪਾ ਤਹਿਤ ਅੱਤਵਾਦੀ ਐਲਾਨਿਆ ਗਿਆ ਹੈ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਗੈਂਗਸਟਰ ਲਖਵਿੰਦਰ ਲੰਡਾ ਨੂੰ ਵੀ ਕੇਂਦਰ ਦੇ ਵੱਲੋਂ ਅੱਤਵਾਦੀ ਐਲਾਨਿਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਕੈਨੇਡਾ 'ਚ ਲੁਕੇ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨ ਦਿੱਤਾ। ਗ੍ਰਹਿ ਮੰਤਰਾਲੇ ਨੇ ਗੈਂਗਸਟਰ ਸਤਵਿੰਦਰ ਸਿੰਘ ਉਰਫ ਸਤਿੰਦਰਜੀਤ ਸਿੰਘ ਗੋਲਡੀ ਬਰਾੜ ਨੂੰ ਗੈਰ ਕਾਨੂੰਨੀ ਗਤੀਵਿਧੀਆਂ ਐਕਟ 1967 ਤਹਿਤ ਅੱਤਵਾਦੀ ਐਲਾਨ ਦਿੱਤਾ ਹੈ। ਗੋਲਡੀ ਬਰਾੜ ਪਿਛਲੇ ਵਰੇ ਜੂਨ ਮਹੀਨੇ 'ਚ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਨੂੰ ਵੀ ਜਾਨ ਤੋਂ ਮਾਰਨ ਦੀ ਧਮਕੀ ਦੇ ਚੁੱਕਿਆ ਹੈ। ਗੋਲਡੀ ਬਰਾੜ ਨੇ 22 ਮਈ 2022 ਨੂੰ ਹੋਏ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮਾਸਟਰਮਾਈਂਡ ਵੀ ਹੈ। ਗੋਲਡੀ ਬਰਾੜ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਰਾਈਟ ਹੈਂਡ ਦੱਸਿਆ ਜਾਂਦਾ ਹੈ। ਉਸਨੇ ਰੈਪਰ ਹਨੀ ਸਿੰਘ ਨੂੰ ਵੀ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀ। ਸੋ ਕੇਂਦਰ ਨੇ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨ ਦਿੱਤਾ ਹੈ। ਤੁਹਾਨੂੰ ਦੱਸਦੇ ਹਾਂ ਕਿ ਆਖਰ ਇਹ ਗੋਲਡੀ ਬਰਾੜ ਹੈ ਕੌਣ? ਗੈਂਗਸਟਰ ਗੋਲਡੀ ਬਰਾੜ ਦਾ ਅਸਲ ਨਾਂ ਸਤਿੰਦਰਜੀਤ ਸਿੰਘ ਹੈ। ਗੋਲਡੀ ਬਰਾੜ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਦੇ ਆਦਰਸ਼ ਨਗਰ ਦਾ ਰਹਿਣ ਵਾਲਾ ਹੈ। ਬਾਅਦ ਚ ਗੋਲਡੀ ਬਰਾੜ ਦਾ ਪਰਿਵਾਰ ਫਰੀਦਕੋਟ ਸ਼ਿਫਟ ਹੋ ਗਿਆ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਗੋਲਡੀ ਨੇ ਕਈ ਅਪਰਾਧਾਂ ਨੂੰ ਅੰਜਾਮ ਦਿੱਤਾ। ਕਾਲਜ ਦੇ ਦਿਨਾਂ ਤੋਂ ਹੀ ਗੋਲਡੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਸੰਪਰਕ 'ਚ ਆ ਗਿਆ ਸੀ। ਹੌਲੀ-ਹੌਲੀ ਗੋਲਡੀ ਗੈਂਗਸਟਰ ਲਾਰੈਂਸ ਦਾ ਰਾਈਟ ਹੈਂਡ ਬਣ ਗਿਆ। ਪੁਲਿਸ ਦੀਆਂ ਨਜ਼ਰਾਂ ਤੋਂ ਬਚਣ ਲਈ 2017 'ਚ ਗੋਲਡੀ ਬਰਾੜ ਭਾਰਤ ਤੋਂ ਕੈਨੇਡਾ ਚਲਾ ਗਿਆ। ਕੈਨੇਡਾ ਪਹੁੰਚ ਕੇ ਵੀ ਗੋਲਡੀ ਲਾਰੈਂਸ ਦਾ ਗਿਰੋਹ ਚਲਾ ਰਿਹਾ ਸੀ। ਪੁਲਿਸ ਦਾ ਕਹਿਣਾ ਹੈ ਕਿ ਕੈਨੇਡਾ 'ਚ ਬੈਠੇ ਹੀ ਗੋਲਡੀ ਨੇ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ ਸੀ। ਕਤਲ ਤੋਂ ਬਾਅਦ ਗੋਲਡੀ ਬਰਾੜ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਕਤਲ ਜੋ ਹੈ ਉਹ ਉਸਦੇ ਵੱਲੋਂ ਕਰਵਾਇਆ ਗਿਆ ਹੈ। ਗੋਲਡੀ ਤੋਂ ਪਹਿਲਾਂ ਗੋਲਡੀ ਦਾ ਚਚੇਰਾ ਭਰਾ ਗੁਰਲਾਲ ਬਰਾੜ ਵੀ ਲਾਰੈਂਸ ਦਾ ਰਾਈਟ ਹੈਂਡ ਸੀ। ਗੁਰਲਾਲ ਅਤੇ ਲਾਰੈਂਸ ਨੇ ਮਿਲ ਕੇ ਪੰਜਾਬ ਯੂਨੀਵਰਸਿਟੀ 'ਚ Student Organisation of Punjab University ਦਾ ਸੰਗਠਨ ਬਣਾਇਆ ਸੀ। ਅਕਤੂਬਰ 2020 'ਚ ਗੁਰਲਾਲ ਦੀ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ ਦੇ ਵਿੱਚ ਹੱਤਿਆ ਹੋ ਗਈ। ਉਸ ਤੋਂ ਬਾਅਦ, ਇਸ ਹੱਤਿਆ ਦੇ ਬਾਅਦ ਗੋਲਡੀ ਨੂੰ ਬਹੁਤ ਵੱਡਾ ਧੱਕਾ ਲੱਗਿਆ। ਗੋਲਡੀ ਆਪਦੇ ਭਰਾ ਦੀ ਹੱਤਿਆ ਦਾ ਬਦਲਾ ਲੈਣਾ ਚਾਹੁੰਦਾ ਸੀ। ਬਦਲਾ ਲੈਣ ਲਈ ਗੋਲਡੀ ਲਾਰੈਂਸ ਬਿਸ਼ਨੋਈ ਦੇ ਨੇੜੇ ਆਇਆ। ਗੁਰਲਾਲ ਦੀ ਹੱਤਿਆ 'ਚ ਯੂਥ ਕਾਂਗਰਸ ਦੇ ਨੇਤਾ ਗੁਰਲਾਲ ਪਹਿਲਵਾਨ ਦਾ ਨਾਮ ਵੀ ਸਾਹਮਣੇ ਆਇਆ ਸੀ। ਗੋਲਡੀ ਬਰਾੜ ਨੇ ਗੁਰਲਾਲ ਪਹਿਲਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਹੱਤਿਆ ਦੇ ਬਾਅਦ ਗੋਲਡੀ ਕੈਨੇਡਾ ਭੱਜ ਗਿਆ। ਗੋਲਡੀ ਬਰਾੜ ਨੇ ਕੁਝ ਮਹੀਨੇ ਪਹਿਲਾਂ ਇੱਕ ਨਿੱਜੀ ਨਿਊਜ਼ ਚੈਨਲ ਨੂੰ ਦਿੱਤੇ ਇੰਟਰਵਿਊ 'ਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਹੱਤਿਆ ਕਾਂਡ ਦੀ ਜ਼ਿੰਮੇਵਾਰੀ ਵੀ ਲਈ ਸੀ। ਉਸਨੇ ਸਲਮਾਨ ਖਾਨ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ। ਇੰਨਾ ਹੀ ਨਹੀਂ, ਵਾਂਟਡ ਗੈਂਗਸਟਰ ਨੇ ਕਿਹਾ, ਜਦੋਂ ਵੀ ਸਾਨੂੰ ਮੌਕਾ ਮਿਲੇਗਾ, ਅਸੀਂ ਸਲਮਾਨ ਖਾਨ ਨੂੰ ਜਾਨੋਂ ਮਾਰ ਦਿਆਂਗੇ। ਦੱਸ ਦਈਏ ਕਿ ਇਹਨਾਂ ਸਾਰੇ ਅਪਰਾਧਾਂ ਤਹਿਤ ਕੇਂਦਰ ਨੇ ਗੋਲਡੀ ਬਰਾੜ ਨੂੰ ਹੁਣ ਜਿਹੜਾ ਹੈ ਉਹ ਅੱਤਵਾਦੀ ਐਲਾਨ ਦਿੱਤਾ ਹੈ। ਇਸ ਦੇ ਉੱਤੇ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਚੰਗੀ ਗੱਲ ਹੈ ਕਿ ਅਗਰ ਕੇਂਦਰ ਇਸ ਦੇ ਉੱਤੇ ਐਕਸ਼ਨ ਲੈ ਰਹੀ ਹੈ, ਉਹਨਾਂ ਨੇ ਉਸ ਨੂੰ ਅੱਤਵਾਦੀ ਐਲਾਨ ਕੀਤਾ, ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਉਹਨਾਂ ਨੇ ਸੰਤੁਸ਼ਟੀ ਪ੍ਰਗਟ ਕੀਤੀ ਹੈ, ਪਰ ਉਹਨਾਂ ਨੇ ਕਿਹਾ ਇੰਨਾ ਹੀ ਨਹੀਂ ਹੈ, ਖਾਲੀ ਨੋਟੀਫਿਕੇਸ਼ਨ ਜਾਰੀ ਕਰਨ ਨਾਲ ਹੀ ਕੁਝ ਨਹੀਂ ਹੋਣਾ, ਇਸ ਦੇ ਉੱਤੇ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ, ਗੋਲਡੀ ਬਰਾੜ ਨੂੰ ਭਾਰਤ ਸੱਦਣਾ ਚਾਹੀਦਾ ਹੈ, ਇੱਥੇ ਬੁਲਾ ਕੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਸੋ ਹੋਰ ਕੀ ਕੁਝ ਕਹਿਣਾ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਦਾ, ਤੁਹਾਨੂੰ ਇੱਕ ਵਾਰੀ ਉਹ ਵੀ ਸੁਣਾ ਦਿੰਦੇ ਹਾਂ।
ਘੰਟਾ ਕੁ ਪਹਿਲਾਂ ਪਤਾ ਲੱਗਿਆ। ਵਧੀਆ ਗੱਲ ਆ, ਹੋਮ ਮਿਨਿਸਟਰੀ ਵੱਲੋਂ ਮੈਂ ਉਹਨਾਂ ਦਾ ਪੱਤਰ ਵੀ ਪੜ੍ਹਿਆ ਵੀ ਪਹਿਲਾਂ ਇਹਨੂੰ ਰੈੱਡ ਕਾਰਨਰ ਜਾਰੀ ਕੀਤਾ ਸੀ ਇਹਦਾ, ਤੇ ਉਸ ਤੋਂ ਬਾਅਦ ਹੁਣ ਇਹਨੂੰ ਅੱਤਵਾਦੀ ਵੀ ਘੋਸ਼ਿਤ ਕਰ ਦਿੱਤਾ ਗਿਆ। ਪਰ ਹੁਣ ਤੋਂ ਮੈਂ ਤਾਂ ਇਹੀ ਉਮੀਦ ਕਰਦਾ ਸਰਕਾਰ ਤੋਂ ਵੀ ਘੱਟੋ ਘੱਟ ਜਾਂ ਤਾਂ ਇਹਦੀ ਐਕਸਟ੍ਰੈਡੀਸ਼ਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਨਹੀਂ ਇਕੱਲੇ ਸਰਟੀਫਿਕੇਟ ਦੇਣ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਕੇਸ ਦਾ ਮੁੱਖ ਦੋਸ਼ੀ ਹੈ। ਜੇ ਇਹਦੀ ਇੰਡੀਆ ਵਾਪਸੀ ਹੁੰਦੀ ਹੈ, ਫੇਰ ਹੀ ਕੇਸ ਦਾ ਕੁਛ ਨਾ ਕੁਛ ਪੋਸਰ ਬਣ ਸਕਦਾ ਅੱਗੇ ਦੀ ਅੱਗੇ। ਤਾਂ ਇਕੱਲੇ ਸਰਟੀਫਿਕੇਟ ਨਾ ਜਾਰੀ ਕੀਤੇ ਜਾਣ, ਮੇਰੀ ਸਰਕਾਰ ਨੂੰ ਬੇਨਤੀ ਹੈ, ਇਹ 'ਤੇ ਜ਼ਰੂਰ ਕੋਈ ਨਾ ਕੋਈ ਪੁਖਤਾ ਕਾਰਵਾਈ ਕਰਕੇ ਇਹਨੂੰ ਵਾਪਸ ਇੰਡੀਆ ਲਿਆਂਦਾ ਜਾਵੇ।
ਕੀ ਲੱਗਦਾ, ਜਿਵੇਂ ਸੀਐਮ ਪੰਜਾਬ ਨੇ ਪਹਿਲਾਂ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਜਲਦ ਗੋਲਡੀ ਬਰਾੜ ਨੂੰ ਲਿਆਂਦਾ ਜਾਏਗਾ, ਤਾਂ ਹੁਣ ਇੱਕ ਅੱਤਵਾਦੀ ਵਾਸਤੇ ਹੋਰ ਲੱਗਦਾ ਕੁਛ ਇਹਦੇ ਤੇ?
ਇਸੇ ਕਰਕੇ ਤਾਂ ਬੇਟਾ ਬੇਭਰੋਸਗੀ ਜਿਹੜੀ ਗੱਲ ਹੈ ਹਨਾ, ਪਹਿਲਾਂ ਸੀਐਮ ਮਾਨ ਸਾਹਿਬ ਨੇ ਕਹਿਤਾ ਸੀਗਾ ਜੀ ਅਸੀਂ ਉਹਨੂੰ ਫੜ ਲਿਆ ਜੀ, ਜਲਦੀ ਇੰਡੀਆ ਲੈ ਕੇ ਆਵਾਂਗੇ, ਪਰੰਤੂ ਉਸ ਤੋਂ ਬਾਅਦ ਕੁਛ ਵੀ ਨਹੀਂ ਹੋਇਆ। ਉਸ ਤੋਂ ਬਾਅਦ ਵੀ ਇੱਕ ਕਦਮ ਵੀ ਅੱਗੇ ਨਹੀਂ ਵਧਿਆ ਗਿਆ ਉਸ ਮਾਮਲੇ ਦੇ ਵਿੱਚ। ਤਾਂ ਪਰ ਇਸੇ ਕਰਕੇ ਨਿਰਾਸ਼ ਜਿਹੇ ਹੋ ਜਾਂਦੇ ਆ ਵੀ ਕੀ ਪਤਾ ਇਹ ਇਕੱਲੇ ਐਲਾਨ ਹੀ ਨਾ ਰਹਿ ਜਾਣ, ਕੋਈ ਇਹ ਤੇ ਕਾਰਵਾਈ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਹੈ, ਕਿਉਂਕਿ ਇਹ ਬਹੁਤ ਵੱਡਾ ਇੱਕ ਨੈਕਸਸ ਜਿਹਾ ਬਣ ਗਿਆ ਹੈ, ਇਕੱਲੇ ਗੈਂਗਸਟਰਾਂ ਦੇ ਕੰਮ ਨਹੀਂ ਰਹਿ ਗਿਆ। ਜੇ ਇਕੱਲੇ ਗੈਂਗਸਟਰ ਹੁੰਦੇ ਤਾਂ ਹੁਣ ਹੋ ਜਾਣਾ ਸੀ ਇਹ। ਤਾਂ ਇਹਦੇ 'ਚ ਹੋਰ ਭੂਮਿਕਾਵਾਂ ਨੇ, ਜਾਂ ਤਾਂ ਇਸੇ ਕਰਕੇ ਗੌਰਮੈਂਟ ਦੀ ਮਜਬੂਰੀ ਬਣੀ ਪਈ ਹੈ, ਉਧਰ ਨੂੰ ਤੁਰਨਾ ਨਹੀਂ ਚਾਹੁੰਦੇ ਸ਼ਾਇਦ। ਚਲੋ ਵਾਹਿਗੁਰੂ ਭਲੇ ਕਰੂਗਾ, ਕਦੇ ਨਾ ਕਦੇ ਤਾਂ ਆਉਣਗੇ ਰਸਤੇ ਦੇ ਉੱਤੇ। ਹਾਂ, ਮੈਨੂੰ।